ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਨਵੀਂ ਤੇ ਹੈਲਦੀ ਤੇ ਟੇਸਟੀ ਰੈਸਪੀ ਲੈ ਕੇ ਆਈ ਹਾਂ ਫਰੈਂਡਸ। ਇਹ ਆਪਾਂ ਹਰੇ ਚਨੇ ਨਾਲ ਚਟਣੀ ਬਣਾ ਕੇ ਤਿਆਰ ਕਰਾਂਗੇ, ਜਿਹੜੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਇੰਨੀ ਜ਼ਿਆਦਾ ਇਹ ਟੇਸਟੀ ਬਣਦੀ ਹੈ, ਤੁਸੀਂ ਬਾਰ-ਬਾਰ ਇਹਨੂੰ ਬਣਾਉਣਾ ਚਾਹੋਗੇ। ਤੇ ਜੇਕਰ ਰੈਸਪੀ ਪਸੰਦ ਆਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਤੋਂ ਪਹਿਲਾਂ ਆਪਾਂ ਇੱਕ ਮਿਕਸੀ ਜਾਰ ਵਿੱਚ ਆਪਾਂ ਇਹ ਜਿਹੜੇ ਹਰੇ ਚਨੇ ਆਉਂਦੇ ਨੇ ਉਹ ਲਵਾਂਗੇ। ਮੈਂ ਇੱਥੇ ਇੱਕ ਕੱਪ ਦੇ ਕਰੀਬ ਚਨੇ ਲਏ ਨੇ ਤੇ ਇਹਨਾਂ ਨੂੰ ਮੈਂ ਇਸ ਤਰ੍ਹਾਂ ਦਰਦਰਾ ਜਿਹਾ ਪਿਸ ਲਿਆ ਮਿਕਸੀ ਵਿੱਚ ਤੇ ਦੋ ਚਮਚ ਮੈਂ ਇਸ 'ਚ ਛੱਡਤਾ ਤੇ ਬਾਕੀ ਮੈਂ ਇੱਕ ਕਟੋਰੀ ਵਿੱਚ ਕੱਢਤਾ, ਇੱਕ ਕੋਲੀ ਵਿੱਚ। ਤੇ ਹੁਣ ਇਸ 'ਚ ਪਾਵਾਂਗੇ ਆਪਾਂ ਦੋ ਟਮਾਟਰ। ਇੱਥੇ ਦੋ ਮੀਡੀਅਮ ਸਾਈਜ਼ ਦੇ ਮੈਂ ਟਮਾਟਰ ਲਏ ਨੇ ਤੇ ਨਾਲੇ ਆਪਾਂ ਲਸਣ ਪਾ ਦੇਵਾਂਗੇ ਅੱਠ ਦਸ ਲਸਣ ਦੀਆਂ ਕਲੀਆਂ ਤੇ ਦੋ ਹਰੀਆਂ ਮਿਰਚਾਂ ਤੇ ਅਦਰਕ ਦੇ ਦੋ ਟੁਕੜੇ ਪਾਵਾਂਗੇ ਆਪਾਂ। ਤੇ ਇਹਦੇ ਨਾਲ ਹੀ ਅੱਧਾ ਚਮਚ ਜੀਰਾ ਤੇ ਇੱਕ ਚਮਚ ਆਪਾਂ ਸਾਬਤ ਜਿਹੜਾ ਧਨੀਆ ਆਉਂਦਾ ਉਹ ਪਾਵਾਂਗੇ ਤੇ ਹਰਾ ਧਨੀਆ ਵੀ ਆਪਾਂ ਡੰਠਲ ਸਮੇਤ ਇੱਥੇ ਪਾ ਦੇਵਾਂਗੇ ਥੋੜ੍ਹਾ ਜਿਹਾ। ਡੰਠਲਾਂ ਤੁਸੀਂ ਜ਼ਰੂਰ ਪਾਉਣੀਆਂ ਨੇ। ਤੇ ਇਹਨਾਂ ਦੀ ਆਪਾਂ ਪੇਸਟ ਬਣਾ ਲਵਾਂਗੇ, ਬਿਲਕੁਲ ਬਾਰੀਕ ਪੇਸਟ ਬਣਾਵਾਂਗੇ। ਤੇ ਪੇਸਟ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਦੋਸਤੋ, ਦੇਖੋ ਇਸ ਤਰ੍ਹਾਂ ਦੀ। ਤੇ ਹੁਣ ਆਪਾਂ ਇੱਕ ਕੜਾਈ ਵਿੱਚ ਦੋ ਟੇਬਲ ਸਪੂਨ ਦੇ ਕਰੀਬ ਆਪਾਂ ਮਸਟਰਡ ਆਇਲ ਗਰਮ ਕਰ ਲਵਾਂਗੇ। ਜਦੋਂ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਜੇ, ਉਦੋਂ ਅੱਧਾ ਚਮਚ ਜੀਰਾ, ਥੋੜ੍ਹੀ ਜਿਹੀ ਹਿੰਗ ਪਾ ਦੇਵਾਂਗੇ। ਤੇ ਇਹਦੇ ਨਾਲ ਹੀ ਥੋੜ੍ਹੇ ਜਿਹੇ ਮੈਂ ਕੜੀ ਪੱਤੇ ਲਏ ਨੇ ਇੱਥੇ ਪੰਜ ਸੱਤ, ਤੇ ਇੱਕ ਵੱਡੇ ਸਾਈਜ਼ ਦਾ ਮੈਂ ਇੱਥੇ ਪਿਆਜ਼ ਲਿਆ ਹੈ, ਜਿਹਨੂੰ ਮੈਂ ਲੰਬਾ ਕੱਟ ਕੇ ਲਿਆ। ਇਹ ਪਿਆਜ਼ ਵੱਡੇ ਸਾਈਜ਼ ਦਾ ਹੈ ਫਰੈਂਡ, ਜੇਕਰ ਤੁਹਾਡੇ ਕੋਲ ਛੋਟੇ ਸਾਈਜ਼ ਦੇ ਹੋ ਤਾਂ ਤੁਸੀਂ ਦੋ ਪਿਆਜ਼ ਲੈ ਸਕਦੇ ਹੋ। ਇਹ ਚਟਣੀ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਫਰੈਂਡਸ ਕਿ ਤੁਸੀਂ ਪਰੌਂਠਿਆਂ ਨਾਲ, ਰੋਟੀਆਂ ਨਾਲ ਖਾ ਸਕਦੇ ਹੋ ਤੇ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣ ਵਾਲੀ ਹੈ। ਤੇ ਇਹਦੇ ਨਾਲ ਆਪਾਂ ਪਾਵਾਂਗੇ ਮਸਾਲੇ। ਪਿਆਜ਼ ਨੂੰ ਆਪਾਂ ਹਲਕਾ ਜਿਹਾ ਭੁੰਨਣਾ ਹੈ, ਬਹੁਤਾ ਨਹੀਂ ਭੁੰਨਣਾ। ਇੱਕ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਹੀ ਧਨੀਆ ਪਾਊਡਰ ਤੇ ਅੱਧਾ ਚਮਚ ਆਪਾਂ ਹਲਦੀ ਪਾਊਡਰ ਪਾਵਾਂਗੇ ਤੇ ਚਮਚ ਦਾ ਚੌਥਾ ਹਿੱਸਾ ਮੈਂ ਇੱਥੇ ਲਿਆ ਗਰਮ ਮਸਾਲਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦੇਵਾਂਗੇ। ਤੀਹ ਸੈਕਿੰਡ ਵਾਸਤੇ ਆਪਾਂ ਇਹਨਾਂ ਮਸਾਲਿਆਂ ਨੂੰ ਭੁੰਨਾਂਗੇ, ਜਿਸ ਨਾਲ ਜਿਹੜੀ ਸਬਜ਼ੀ ਹੈ ਉਹਦਾ, ਜਿਹੜੀ ਚਟਣੀ ਹੈ ਉਹਦਾ ਕਲਰ ਵਧੀਆ ਆਵੇਗਾ। ਤੇ ਇਹ ਜਿਹੜਾ ਆਪਾਂ ਪੇਸਟ ਬਣਾ ਕੇ ਰੱਖਿਆ ਸੀ ਟਮਾਟਰ, ਹਰੀਆਂ ਮਿਰਚਾਂ ਤੇ ਉਹਨਾਂ ਦਾ ਮੈਂ ਇੱਥੇ ਪਾਇਆ। ਥੋੜ੍ਹਾ ਜਿਹਾ ਮੈਂ ਪਾਣੀ ਵੀ ਪਾਤਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਮਿਕਸ ਕਰਨ ਤੋਂ ਬਾਅਦ ਆਪਾਂ ਪਾਵਾਂਗੇ ਇੱਥੇ ਨਮਕ। ਨਮਕ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਪਾ ਸਕਦੇ ਹੋ। ਮੈਂ ਇੱਕ ਚਮਚ ਤੋਂ ਥੋੜ੍ਹਾ ਜਿਹਾ ਵੱਧ ਇੱਥੇ ਨਮਕ ਪਾਵਾਂਗੀ ਤੇ ਇਹਨੂੰ ਵੀ ਮੈਂ ਇਸ ਤਰ੍ਹਾਂ ਮਿਕਸ ਕਰਤਾ। ਤੇ ਹੁਣ ਢੱਕਣ ਲਾ ਕੇ ਇਹਨੂੰ ਆਇਲ ਸੈਪਰੇਟ ਹੋਣ ਤੱਕ ਪਕਾਵਾਂਗੇ। ਇਹਨੂੰ ਚਾਰ ਪੰਜ ਮਿੰਟ ਲੱਗ ਜਾਣਗੇ। ਮੀਡੀਅਮ ਫਲੇਮ ਤੇ ਪਕਾਉਣਾ ਹੈ। ਤੇ ਫਰੈਂਡ, ਵਿੱਚ ਵਿੱਚ ਤੁਸੀਂ ਜ਼ਰੂਰ ਇਹ ਜਿਹੜੀ ਕੜਛੀ ਹੈ ਚਲਾਉਂਦੇ ਰਹਿ ਜੇ, ਕਿਉਂਕਿ ਜਿਹੜੇ ਚਨੇ ਆਪਾਂ ਪੀਸ ਕੇ ਇਸ 'ਚ ਪਾਏ ਨੇ ਉਹ ਥੱਲੇ ਲੱਗ ਜਾਂਦੇ ਨੇ। ਤੇ ਹੁਣ ਆਪਾਂ ਪਾ ਦੇਵਾਂਗੇ ਜਿਹੜੇ ਚਨੇ ਆਪਾਂ ਦਰਦਰੇ ਜਿਹੇ ਕੁੱਟ ਕੇ ਰੱਖੇ ਸੀ। ਤੇ ਇਸ 'ਚ ਅੱਧਾ ਗਿਲਾਸ ਮੈਂ ਪਾਣੀ ਪਾਇਆ।
ਇਹਨੂੰ ਆਪਾਂ ਮਿਕਸ ਕਰਾਂਗੇ। ਪਾਣੀ ਮੈਨੂੰ ਥੋੜਾ ਜਿਹਾ ਘੱਟ ਲੱਗ ਰਿਹਾ, ਅੱਧਾ ਗਲਾਸ ਮੈਂ ਹੋਰ ਪਾਵਾਂਗੀ। ਗਰਮ ਪਾਣੀ ਤੁਸੀਂ ਜ਼ਰੂਰ ਪਾਣਾ, ਠੰਡਾ ਪਾਣੀ ਬਿਲਕੁਲ ਨਾ ਯੂਜ਼ ਕਰਿਓ। ਤੇ ਇਹਨੂੰ ਆਪਾਂ ਮਿਕਸ ਕਰ ਦਵਾਂਗੇ। ਚਨੇ ਨੂੰ ਪੱਕਣ 'ਚ ਥੋੜਾ ਜਿਹਾ ਟਾਈਮ ਲੱਗਦਾ ਹੈ। ਤੇ ਢੱਕਣ ਲਾ ਕੇ ਆਪਾਂ ਛੇ ਸੱਤ ਮਿੰਟ ਮੀਡੀਅਮ ਫਲੇਮ ਤੇ ਪਕਾਵਾਂਗੇ, ਲੋ ਫਲੇਮ ਤੇ ਜਾਂ ਮੀਡੀਅਮ ਫਲੇਮ ਤੇ ਤੁਸੀਂ। ਤੇ ਦੇਖੋ ਜਿਹੜੇ ਸੱਤ ਮਿੰਟ ਇਹਨੂੰ ਮੈਂ ਪਕਾਇਆ। ਤੇ ਹੁਣ ਪਾਵਾਂਗੇ ਅੱਧਾ ਚਮਚ ਕਸੂਰੀ ਮੇਥੀ ਤੇ ਥੋੜਾ ਜਿਹਾ ਹਰਾ ਧਨੀਆ ਤੇ ਇਹਨੂੰ ਆਪਾਂ ਮਿਕਸ ਕਰ ਦਿੰਦੇ ਹਾਂ। ਜਿਹੜੀ ਚਟਣੀ ਹੈ ਇਹ ਸਾਡੀ, ਤੁਸੀਂ ਇਹਨੂੰ ਸਬਜ਼ੀ ਵੀ ਕਹਿ ਸਕਦੇ ਹੋ, ਚਟਣੀ ਵੀ ਕਹਿ ਸਕਦੇ ਹੋ, ਇਹ ਬਣ ਕੇ ਤਿਆਰ ਹੋ ਗਈ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਰੈਸਪੀ ਬਣ ਕੇ ਤਿਆਰ ਹੋਈ ਹੈ ਫਰੈਂਡਸ। ਜੇਕਰ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।